ਸਾਲ ਹੋ ਗਏ ਪੁੱਤ, ਦੱਸ, ਸਹੀ ਦੱਸ, ਡਰਨਾ ਡਰਨਾ ਮੇਰਾ ਪੁੱਤ। ਦੱਸ, ਸਾਰਿਆਂ ਦੇ ਸਾਹਮਣੇ ਦੱਸ, ਕਿੰਨੇ ਸਾਲ? 4 ਸਾਲ ਹੋ ਗਏ ਹੈ? 4 ਸਾਲ ਕਹਿੰਦਾ।
4 ਸਾਲ ਹੋ ਗਏ ਤੇ ਉਹ ਕਹੀ ਜਾਂਦੇ ਉਧਰ ਉਧਰ ਖੜ ਜਾ।
ਐਡੇ ਝੂਠ ਯਾਰ, ਦੱਸ ਕਿਉਂ ਨਹੀਂ ਚੜਾ ਹੋ ਜਾਂਦਾ? ਭੈਣ ਕੋਈ ਜਵਾਕ ਨੂੰ ਮਾਰਦਾ ਨਹੀਂ ਗੁਰਦੁਆਰੇ ਸੌਂ ਖਾਨੀਆਂ ਧੋਰਾ ਪਰ ਬੱਚਾ ਤੂੰ ਮੈਂ ਤੁਸੀਂ ਵਿਚਾਰੇ ਦਿਖਾਵਾ ਕੀ ਦਾ ਜ਼ਖਮਾਂ ਤੇ ਹੋਏ ਪਏ ਗਰੀਬ ਦੇ। ਕਰਦੇ ਆ ਤੁਸੀਂ 4 ਸਾਲ ਫਿਰ ਤਾਂ ਇਹਨੂੰ ਭੇਜਿਆ ਨਹੀਂ, ਇਹਦੇ ਘਰ ਨਹੀਂ ਭੇਜਿਆ ਤੁਸੀਂ। 4 ਸਾਲ ਕਿਉਂ ਨਹੀਂ ਇਹਦੇ ਘਰ ਭੇਜਿਆ? ਕਿਉਂ ਨਹੀਂ ਘਰ ਭੇਜਿਆ?
ਇਹ ਵੀਰ ਕਰੀਬ 20-21 ਸਾਲ ਦੀ ਉਮਰ ਹੈ ਇਹਦੀ ਤੇ ਇਹ ਗੁੱਜਰਾਂ ਦੇ ਚੁੰਗਲ ਚੋਂ ਛਡਾਇਆ। ਵੀਰੇ, ਕਿਹੜੇ ਪਿੰਡੋਂ ਛਡਾਇਆ ਹੈ?
ਸਾਡਾ ਪਿੰਡ ਨਸੀਰੇਵਾਲ ਜੀ, ਸਾਡੇ ਤੋਂ 2 ਕਿਲੋਮੀਟਰ ਤੇ ਰੋਸ਼ਨਵਾਲਾ ਪਿੰਡ ਮੰਡੀ ਹੈ। ਉੱਥੇ ਮੰਡੀ ਹੈ, ਮੰਡੀ ਚੋਂ ਚੱਲ ਗੁਜ਼ਰ ਰਹੇ ਸੀ, ਉੱਥੋਂ ਕੋਲੋਂ ਲੰਘ ਰਹੇ ਸੀ।
ਰੋਸ਼ਨ ਵਾਲਾ।
ਰਸਤੇ 'ਚ ਇਹਨੂੰ ਕੁੱਟਦੇ ਪਏ ਸੀ ਉਹ ਗੁੱਜਰ, ਇਹ ਕੰਮ ਨਹੀਂ ਆਖੇ ਨਹੀਂ ਲੱਗਦਾ ਹੋਣਾ ਜਾਂ ਸਾਰੇ ਜਾਂ ਬਹੁਤ ਬੁਰਾ ਹਾਲ ਸੀ ਇਹਦਾ ਜੀ। ਫਿਰ ਇਹ ਹਿੰਦੀ ਬੋਲਦਾ ਸੀ, ਉਹ ਪੰਜਾਬੀ ਬੋਲਦੇ ਸੀ।
ਹੂੰ।
ਤੇਰੇ ਨਾਲ ਸਾਡੀ ਗੱਲ ਹੀ ਨਹੀਂ, ਤੇਰੇ ਨਾਲ ਸਾਡੀ ਗੱਲ ਹੀ ਨਹੀਂ, ਤੂੰ ਬੰਦਾ ਤੇ ਨਹੀਂ।
मारते भी थे वो?
और मारते।
कोई पैसा देते थे? पैसा?
कुछ नहीं रहेगा।
बहुत मारते थे।
बहुत। गुज्जर छै ने, गुज्जर खाना नहीं खिलाइए, पीना नहीं पिलाइए, खाना नहीं खिले तो।
ਜਿਹੜਾ ਇਹ ਗੁੱਜਰਾਂ ਦੇ ਬਾੜੇ ਨੇ ਖੇਤਾਂ 'ਚ ਬਣਾਏ ਹੋਏ, ਉਹਨਾਂ ਨੇ ਮੱਝਾਂ ਰੱਖੀਆਂ ਹੋਈਆਂ, ਉਹ ਇਦਾਂ ਦੇ ਸਿੱਧੇ ਪੱਧਰੇ ਬੰਦਿਆਂ ਤੋਂ ਗੁਲਾਮੀ ਕਰਾਉਂਦੇ ਨੇ ਆਪ।
घर घर चले तो।
ਗੰਦ ਚਕਾਉਂਦੇ ਨੇ, ਗੋਹਾ ਚਕਾਉਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਰੋਟੀ ਤੇ ਕੰਮ ਕਰਾਉਂਦੇ ਨੇ, ਕੋਈ ਰੁਪਈਆ ਨਹੀਂ ਦਿੰਦੇ। ਮਤਲਬ ਐਸੀ ਐਸੀ ਟੌਰਚਰ ਕਰਨ ਦੀ ਤਰੀਕੇ ਆ ਉਹਨਾਂ ਦੇ ਵੀ ਇਨਸਾਨ ਬਰਦਾਸ਼ਤ ਨਹੀਂ ਕਰ ਸਕਦਾ। ਆ ਦੇਖੋ, ਆ ਗੋਹੇ ਦਾ ਰੰਗ ਹੱਥਾਂ ਨੂੰ ਚੜਿਆ ਪਿਆ, ਗੋਹੇ ਦਾ ਰੰਗ।
ਇੱਕ ਉਂਗਲ ਵੀ ਕੱਟੀ ਹੋਈ ਹੈ ਜੀ।
ਪੈਰ ਦੇਖੋ ਤੁਸੀਂ ਇਹਦੇ, ਦੇਖੋ ਕਿਵੇਂ ਕੱਟ ਵੱਜੇ ਹੋਏ ਆ। ਆ ਥੱਲਿਓਂ ਪੈਰ ਦੇਖੋ, ਲੈ
ਨਮਾਉਣ ਤੋਂ ਬਾਅਦ ਹੀ ਇਹ।
ਸਪਾਟ ਹੋਏ ਪਏ ਸਿੱਧੇ ਹੀ। तुम घर जाना चाहते हो?
हाँ, घर जाबे।
ਮੇਰਾ ਪੁੱਤ, ਟੈਨਸ਼ਨ ਨਾ ਲੈ, ਬੰਦਾ ਹੁਣੇ ਪਿਆ ਤਾਂ 2 ਮਿੰਟਾਂ ਚ ਇਹਨਾਂ ਨੇ ਯਾਰ।
ਸਾਰਿਆਂ ਦੇ ਅੱਡੋ ਅੱਡ ਬਿਆਨ ਹੈ। ਆਹੋ, ਉਹੀ ਗੱਲ ਆ।
ਉਹ 3-4 ਸਾਲ ਉਹ ਕਹਿੰਦਾ ਹੋ ਗਏ, ਮੈਂ ਘਰੋਂ ਰੋਟੀ ਰਾਟੀ ਖਵਾ ਕੇ ਚਾਹ ਪਿਆ ਕੇ।
ਚੱਲ ਇਹਨਾਂ ਦੀ ਬੰਦਾ ਭਜਾਤਾ ਵੀ ਬੰਦੇ ਨੇ ਗੱਲ ਭਜਾਤਾ
ਚਾਰ ਮੱਝਾਂ ਫੜੋ ਇਹਨਾਂ ਦੀਆਂ।
ਜੇ ਸੱਚਾ ਤੇ ਲਿਆਓ ਸੱਦ ਕੇ ਉਹਨੂੰ।
3 ਸਾਲ ਹੋ ਗਏ ਯਾਰ, ਪੂਰੇ 3 ਸਾਲ ਦਾ।
ਕੀ ਹੋ ਗਿਆ?
ਬੰਦਾ ਯਾਰ ਗੁੱਜਰਾਂ ਨੇ ਫੜਿਆ ਆ, ਬੰਦਾ ਗੁੱਜਰਾਂ ਨੇ ਫੜਿਆ ਹੀ ਛਡਾਇਆ ਵਾ।
ਕਿੱਥੇ ਆ ਬੰਦਾ?
ਆਹ ਵੇ ਮੁੰਡਾ ਜਿਹਾ ਵਿਚਾਰਾ, ਆਹ ਵੇ।
6 ਸਾਲ ਕਹਿ ਕੇ ਆਈ ਆ, ਇਹ 6 ਸਾਲ ਕਹਿ ਕੇ ਆਈ ਆ, 6 ਸਾਲ ਕਹਿ ਕੇ ਆਈ। ਅਸੀਂ ਮੂਰਖਾਂ ਦਾ ਮਗਰਾਵਾਂਗੇ, ਸਾਨੂੰ ਕੀ ਲੋੜ ਆ?
ਵੀਡੀਓ ਬਣਾਓ ਇਹਨਾਂ ਦੀ।
ਬੰਦਾ ਕਿੱਥੇ ਆ? ਬੰਦਾ ਬਣਾ।
ਆਵੇ ਯਾਰ।
ਬੰਦਾ ਕਿਤੇ ਭਜਾਤਾ? ਬੰਦਾ ਹੁਣੇ ਭਜਾਤਾ 2 ਮਿੰਟਾਂ ਚ ਇਹਨਾਂ ਨੇ ਯਾਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਹੈਗਾ ਜੀ ਮੌਂਟੀ ਤੇ ਇਹ ਵੀਰੇ ਹੁਣੀ ਆਏ ਨੇ ਧਰਮਕੋਟ ਤੋਂ ਲੈ ਕੇ ਮੌਂਟੀ ਨੂੰ। ਤੇ ਮੌਂਟੀ, ए मोंटी भाई, कैसे हो? क्या नाम है पूरा तेरा?
पोल्टी।
पोल्टी, पोल्टी नाम है। और यूपी से है, बिहार से है?
बिहार से।
बिहार से। जिला कौन सा है?
भागलपुर।
भागलपुर जिला, ओके। और गांव का नाम क्या है? हैं?
बारह।
अंबारा, अंबारा, ठीक है। और पिताजी का नाम?
बोंगा।
बोंगा। माताजी का नाम?
अकुल कुमार।
है?
अकुल कुमार।
इकुल कुमार, ठीक है। भाई है तुम्हारा?
तीन भाई जी।
बड़े भाई का नाम क्या है?
यहाँ रहा नहीं जी, घरों पर रहे जी।
हाँ, नाम क्या?
नाम क्या उसका? बड़े भाई का नाम क्या है? हाँ?
क्या नाम है बेटा? छोटे भाई का नाम क्या है? छोटे का है बेटा? क्या नाम है भाई का?
सुनील कुमार।
सुनील कुमार।
हाँ।
और दूसरा?
दूसरा सिट्टी।
चिट्टी।
हाँ।
ठीक है। और तीसरा?
<laughs> दे दे।
है?
तीसरे का नाम क्या?
बोला जी।
है?
बोला जी।
बोला जी? क्या क्या बोले जी? पैसा चाहिए तेरे को? दे ले, पहले ले। भाई का नाम क्या है?
तीसरे भाई का नाम क्या है?
हाँ?
भाई का नाम?
तीसरे भाई का नाम क्या?
तीसरा सुनील कुमार।
सुनील कुमार है, चलो कोई बात। और तुम्हारे गांव से जब तुम आया था, कितना देर पहले आया था गांव से?
2 साल हो गया।
2 साल हो गया।
हाँ।
और 2 साल से कहाँ काम करते थे?
कन्नो काम ना है।
कहाँ?
कन्नो ना।
गुजरों के साथ क्या कर रहे थे?
गुज्जर छै ने, गुज्जर खाना नहीं खिलाए, पीना नहीं पिलाए, खाना नहीं खिलेतो, तोरा सुतल बिछाना नहीं तो।
मारते भी थे वो?
और मारते।
कोई पैसा देते थे? पैसा?
कुछ नहीं देगा। तो जिंदगी में छिए आवे।
बहुत मारते थे?
बहुत।
तुम घर जाना चाहते हो?
हाँ, घर जावे।
जिस सरदार जी लोगों ने तेरे को वहां से छुड़वाया उनसे?
जावे।
उसका नाम क्या था गुज्जर का?
मुंशी।
क्या नाम था उसका?
मुंशी।
मुंशी खान?
हाँ।
मुंशी खान था नाम उसका?
हाँ।
और दूसरे का नाम क्या था? दो थे ना वो?
दो बहन छे ओकरो।
हैं?
तीन गो बहन छे।
क्या?
ਲੇਡੀ ਸੀ।
लड्डी।
लड़की थी, ठीक। नहीं, एक लड़का था और उसका नाम क्या था? हैं ਵੀਰੇ, ਕਿਹੜੇ ਪਿੰਡੋਂ ਛੁਡਾਇਆ ਹੈ?
ਸਾਡਾ ਪਿੰਡ ਨਸੀਰੇਵਾਲ ਜੀ, ਸਾਡੇ ਤੋਂ 2 ਕਿਲੋਮੀਟਰ ਤੇ ਰੋਸ਼ਨ ਵਾਲਾ ਪਿੰਡ।
ਮੰਡੀ ਆ।
ਰੋਸ਼ਨ ਵਾਲਾ।
ਉੱਥੇ ਮੰਡੀ ਹੈ ਜੀ। ਮੰਡੀ ਤੋਂ ਚੱਲ ਗੁਜ਼ਰ ਰਹੇ ਸੀ, ਉੱਥੋਂ ਕੋਲੋਂ ਲੰਘ ਰਹੇ ਸੀ।
ਜਿਹੜੀ ਦਾਣਾ ਮੰਡੀ ਹੁੰਦੀ ਹੈ।
ਦਾਣਾ ਮੰਡੀ।
ਅੱਛਾ।
ਉੱਥੇ ਲੇਬਰ ਨੇ ਦੇਖਿਆ ਉੱਥੇ।
ਤੁਸੀਂ ਕਿੱਥੇ ਚੱਲੇ ਸੀ?
ਅਸੀਂ ਤਾਂ ਰਸਤੇ ਚੋਂ ਲੰਘੇ ਸੀ।
ਓਕੇ।
ਇਹ ਰਸਤੇ 'ਚ ਇਹਨੂੰ ਕੁੱਟਦੇ ਪਏ ਸੀ ਉਹ ਗੁੱਜਰ, ਇਹ ਕੰਮ ਨਹੀਂ ਆਖੇ ਨਹੀਂ ਲੱਗਦਾ ਹੋਣਾ ਜਾਂ ਸਾਰੇ ਜਾਂ ਬਹੁਤ ਬੁਰਾ ਹਾਲ ਸੀ ਉਹਦਾ ਜੀ।
ਤੇ ਜਦੋਂ ਕੁੱਟ ਰਹੇ ਸੀ ਫਿਰ ਤੁਸੀਂ ਛੁਡਾਇਆ ਇਹਨੂੰ?
ਅਸੀਂ ਛਡਵਾਇਆ ਜੀ। ਫਿਰ ਇਹ ਹਿੰਦੀ ਬੋਲਦਾ ਸੀ, ਉਹ ਪੰਜਾਬੀ ਬੋਲਦੇ ਸੀ, ਉਹ ਪਿਓਰ ਪੰਜਾਬੀ ਬੋਲਦੇ ਸੀ। ਫਿਰ ਅਸੀਂ ਉਹਨਾਂ ਨੂੰ ਪੁੱਛਿਆ,
ਅੱਛਾ।
ਬੰਦੇ ਭੱਜ ਗਏ, ਉਹਨਾਂ ਦੀਆਂ ਜਨਾਨੀਆਂ ਰਹਿ ਗਈਆਂ ਬਾਈ, ਉਹ ਸਾਡੇ ਗਲ ਪੈਂਦੀਆਂ ਸੀ।
ਫਿਰ ਅਸੀਂ ਇਹਨਾਂ ਨੂੰ ਪੁੱਛਿਆ ਜੀ, ਜਦੋਂ ਉਹਨਾਂ ਨੂੰ ਪੁੱਛਿਆ ਨਾ, ਉਹ ਕਹਿੰਦੇ ਵੀ ਸਾਡੇ ਨਾਲ ਅੱਜ ਹੀ ਰਲਿਆ। ਇੱਕ ਨੂੰ ਪੁੱਛਿਆ, ਉਹ ਕਹਿੰਦੀ ਸਾਡੇ ਨਾਲ ਕੱਲ ਰਲਿਆ।
ਉਹ ਐਂ ਕਹਿੰਦੇ ਹੁੰਦੇ ਆ ਵੀ ਸਾਨੂੰ ਤਾਂ ਸੜਕ ਤੋਂ ਮਿਲਿਆ।
ਇੱਕ ਨੂੰ ਪੁੱਛਿਆ, ਕਹਿੰਦੀ 3 ਸਾਲ ਹੋ ਗਏ, ਅਸੀਂ ਤਾਂ ਖਰਚਾ ਵੀ ਦੇ ਦਾਂਗੇ। ਜਦੋਂ ਅਸੀਂ ਇੰਨਾ ਗੱਲਾਂ ਕਰਨ ਤਾਂ ਇਹਨੂੰ ਬਿਠਾ ਲਿਆ ਉਹਨਾਂ ਨੂੰ, ਫਿਰ ਥੋੜੀ ਦੇਰ ਬਾਅਦ 15-20 ਮਿੰਟ ਬਾਅਦ ਕਾਫੀ ਅੱਗੇ ਚਲੇ ਗਏ। ਫਿਰ ਉਹਨਾਂ ਨੇ ਆਪਣੇ ਬੰਦੇ ਭਜਾਤੇ ਸਾਰੇ।
ਬੰਦੇ ਭਜਾ ਤੇ ਉਹਨਾਂ ਨੇ।
ਫਿਰ ਬੀਬੀਆਂ ਹੀ ਰਹਿ ਗਈਆਂ ਕੱਲੀਆਂ।
ਕੱਲੀਆਂ ਲੇਡੀ ਰਹਿ ਗਈਆਂ।
ਤੁਹਾਨੂੰ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਜੀ, ਕੱਲੀਆਂ ਬੀਬੀਆਂ ਨੂੰ ਫਿਰ ਅਸੀਂ ਕਹਿ ਨਹੀਂ ਸਕਦੇ ਸੀ ਕੁਛ। ਫਿਰ ਇੱਕ ਉਹਨਾਂ ਕੋਲੇ ਡੰਗਰ ਜ਼ਿਆਦਾ ਸੀ, 100 150 ਸੀ।
ਫਿਰ ਉਸ ਪਿੰਡ ਦਾ ਕੋਈ ਸਾਡੇ ਨਾਲ ਤੁਰਿਆ ਨਹੀਂਗਾ।
ਫਿਰ ਕੋਈ ਨਾਲ ਤੁਰਿਆ ਨਹੀਂ ਜੀ।
ਕਿਹੜਾ ਪਿੰਡ ਸੀ ਉਹ?
ਉਹ ਕੋਟ ਮੁਹੰਮਦ ਦਾ ਰੋਸ਼ਨ ਵਾਲਾ, ਨੇੜੇ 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 ਪਿੰਡ ਤਿੰਨ ਚਾਰ ਪਿੰਡਾਂ ਦੇ ਇਕੱਠੇ ਹੋ ਗਏ ਸੀ।
ਉਹ ਰੋਸ਼ਨ ਇਹ ਵਿਚਾਲੇ ਹੀ ਆ ਜੀ ਮੰਡੀ। ਕਿਲੋਮੀਟਰ ਤੇ ਕਿਲੋਮੀਟਰ ਤੇ ਹੀ ਹੈ ਜੀ ਸਾਡੇ ਪਿੰਡ।
ਓਕੇ, ਉਹ
ਇੱਕ ਉਹ ਕੱਚਾ ਰਸਤਾ ਡਰੇਨ ਸੀ, ਡਰੇਨ ਦੇ ਉੱਪਰ ਉੱਪਰ ਸੀ।
ਤੁਹਾਡਾ ਪਿੰਡ ਕਿਹੜਾ?
ਨਸੀਰੇ ਵਾਲਾ ਜੀ।
ਨਸੀਰੇ ਵਾਲਾ।
ਨਸੀਰੇਵਾਲ। ਤੁਹਾਡੇ ਪਿੰਡ ਤੋਂ ਕਿੰਨਾ ਕੁ ਦੂਰ ਹੈ?
2 ਕਿਲੋਮੀਟਰ
2 ਕਿਲੋਮੀਟਰ ਤੇ।
2 ਕਿਲੋਮੀਟਰ।
ਰੋਸ਼ਨ ਵਾਲਾ ਤੇ ਨਸੀਰ
ਨਸੀਰੇ ਵਾਲਾ।
ਕੋਟ ਮੁਹੰਮਦ ਖਾਨ।
ਕੋਟ ਮੁਹੰਮਦ ਖਾਨ ਕਿਲੋਮੀਟਰ ਤੇ ਹੈ ਜੀ ਪਿੰਡ।
ਕੋਟ ਮੁਹੰਮਦ ਖਾਨ
ਹਾਂਜੀ, ਨੇੜੇ ਨੇੜੇ ਪਿੰਡ ਹੀ ਆ, 2-3 ਕਿਲੋਮੀਟਰ ਦੇ ਵਿੱਚ ਹੀ।
ਨੇੜੇ ਨੇੜੇ। ਤੇ ਇਹ ਉਹ ਫਿਰ ਜਿਹੜੇ ਮੱਝਾਂ ਚਾਰਦੇ ਸੀ ਉਹਨਾਂ ਦੇ ਨਾਲ ਹੀ ਸੀਗਾ ਇਹ।
ਹਾਂ, ਉਹਨਾਂ ਨਾਲ ਹੀ ਸੀ।
ਨਾਲ ਹੀ ਸੀ ਉਹ, ਛੱਡ ਕੇ ਹੀ ਭੱਜ ਕੇ, ਡਰ ਗਏ ਜੀ ਉਹ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਇਕੱਠੇ ਹੋ ਗਏ ਨਾ, ਮੰਡੀ ਦਾ ਸੀਗਾ।
ਹਾਂਜੀ, ਬੰਦੇ ਇਕੱਠੇ। ਹਾਂਜੀ।
ਜਿਹੜੀ ਕਿ ਤੁਸੀਂ ਗੱਲ ਸੁਣੀ ਆ, ਇਹ ਆਪਣਾ ਨਾਮ ਪੋਲਟੀ ਦੱਸਦਾ, ਪੋਲਟੀ। ਹੁਣ ਇਹ ਅਸਲੀ ਨਾਮ ਇਹਦਾ ਪੂਰਾ ਕੀ ਆ, ਇਹ ਹਜੇ ਪੂਰਾ ਦੱਸ ਨਹੀਂ ਪਾ ਰਿਹਾ। ਇਹ ਬੱਚਾ ਆਪਣਾ ਐਡਰੈਸ ਵੀ ਦੱਸਦਾ, ਬਿਹਾਰ ਦਾ ਦੱਸਦਾ ਵਾ, ਜ਼ਿਲ੍ਹਾ ਭਾਗਲਪੁਰ ਜ਼ਿਲ੍ਹਾ ਦੱਸਦਾ।
ਭਾਗਲਪੁਰ।
गांव का नाम क्या है?
भागलपुर।
नहीं, गांव गांव।
हनबारो।
ਹੈ?
ਅਨਬਾਰੋ।
हनबारो।
ਅਨਬਾਰੂ।
ਅਨਬਾਰੋ। ਇਹ ਵੀਰ ਕਰੀਬ 20-21 ਸਾਲ ਦੀ ਉਮਰ ਹੈ ਇਹਦੀ ਤੇ ਇਹ ਗੁੱਜਰਾਂ ਦੇ ਚੁੰਗਲ ਚੋਂ ਛਡਾਇਆ। ਅਸੀਂ ਫੇਰ ਇੱਕ ਬੇਨਤੀ ਕਰਦੇ ਹਾਂ, ਕਈ ਵੀਰਾਂ ਦੇ ਸਾਨੂੰ ਕਾਲ ਆਉਂਦੇ ਆ, ਬਾਈ ਸਾਰੇ ਗੁੱਜਰ ਨਹੀਂ ਮਾੜੇ ਹੈਗੇ, ਵੀ ਹਿੰਦੂ ਗੁੱਜਰ ਕਦੇ ਨਹੀਂ ਇਹ ਕੰਮ ਕਰਦੇ, ਮੁਸਲਮਾਨ ਗੁੱਜਰ ਆ ਜਾਂ ਅਸੀਂ ਕਿਸੇ ਧਰਮ ਜਾਂ ਕਮਿਊਨਿਟੀ ਦੀ ਗੱਲ ਹੀ ਨਹੀਂ ਕਰਦੇ। ਅਸੀਂ ਸਾਰਿਆਂ ਨੂੰ ਵੀ ਨਹੀਂ ਮਾੜਾ ਕਹਿੰਦੇ, ਪਰ ਜਿਹੜਾ ਇਹ ਗੁੱਜਰਾਂ ਦੇ ਬਾੜੇ ਨੇ ਖੇਤਾਂ 'ਚ ਬਣਾਏ ਹੋਏ, ਉਹਨਾਂ ਨੇ ਮੱਝਾਂ ਰੱਖੀਆਂ ਹੋਈਆਂ, ਉਹ ਇਦਾਂ ਦੇ ਸਿੱਧੇ ਪੱਧਰੇ ਬੰਦਿਆਂ ਤੋਂ ਗੁਲਾਮੀ ਕਰਾਉਂਦੇ ਨੇ ਆਪ, ਗੰਦ ਚਕਾਉਂਦੇ ਨੇ, ਗੋਹਾ ਚਕਾਉਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਰੋਟੀ ਤੇ ਕੰਮ ਕਰਾਉਂਦੇ ਨੇ, ਕੋਈ ਰੁਪਈਆ ਨਹੀਂ ਦਿੰਦੇ।
थोड़ा डर लगे घर घर चले तो।
ਇਹਨਾਂ ਦੇ ਇਮੋਸ਼ਨਸ ਦੇ ਨਾਲ ਖੇਡਦੇ ਨੇ, ਇਹਨਾਂ ਨੂੰ ਇਸ ਤਰੀਕੇ ਦੇ ਨਾਲ ਟੌਰਚਰ ਕਰਦੇ ਨੇ। ਮੰਨ ਲਓ ਇਹ ਬੰਦਾ ਸਟੇਸ਼ਨ ਤੋਂ ਜਾਂ ਕਿਤੇ ਲੱਭ ਗਿਆ ਉਹਨਾਂ ਨੂੰ, ਘਰੇ ਲਿਆਂਦਾ, ਦੂਏ ਦਿਨ ਇੱਕ ਭਰਾ ਨੇ ਕਹਿਣਾ ਤੂੰ ਭੱਜ ਜਾ, ਤੂੰ ਇਹਦੇ ਕੋਲ ਨਾ ਰਹਿ, ਤੈਨੂੰ ਕੁੱਟੂਗਾ। ਉਹਨੇ ਭਜਾ ਦੇਣਾ, ਦੂਜੇ ਨੇ ਫੜ ਲੈਣਾ ਅੱਗਿਓਂ, ਕਿਆ ਪਤਾ ਹੁੰਦਾ ਵੀ ਇੱਧਰ ਦੀ ਭਜਾ ਦਿੰਦਾ ਮੈਂ। ਉਹਨੇ ਫੜ ਕੇ ਘਰੇ ਲੈ ਆਉਣਾ, ਘਰੇ ਲਿਆ ਕੇ ਕੁੱਟਣਾ, ਮਿਰਚਾਂ ਵਾਲੀ ਬੋਰੀ ਸਿਰ ਤੇ ਬੰਨ੍ਹ ਦੇਣੀ। ਮਤਲਬ ਐਸੀ ਐਸੀ ਟੌਰਚਰ ਕਰਨ ਦੀਆਂ ਤਰੀਕੇ ਆ ਉਹਨਾਂ ਦੇ ਵੀ ਇਨਸਾਨ ਬਰਦਾਸ਼ਤ ਨਹੀਂ ਕਰ ਸਕਦਾ। ਇਦਾਂ ਦਾ ਟੌਰਚਰ ਤਾਂ ਬੰਦਾ ਮਤਲਬ ਕੋਈ ਦੁਸ਼ਮਣ ਨਾਲ ਵੀ ਨਹੀਂ ਕਰਦਾ। ਤਿੰਨ ਚਾਰ ਵਾਰ ਉਹ ਭਜਾਉਂਦੇ ਆ, ਤਿੰਨ ਚਾਰ ਵਾਰੀ ਫਿਰ ਫੜ ਲੈਂਦੇ ਆਪ ਹੀ ਭਜਾ ਕੇ। ਤਾਂ ਇਨਸਾਨ ਦੇ ਭੱਜਣ ਦੀ ਜਿਹੜੀ ਉਹਦੀ ਮਨ ਦੇ ਵਿੱਚ ਭਾਵਨਾ ਹੀ ਖਤਮ ਹੋ ਜਾਂਦੀ ਵੀ ਭੱਜਣਾ ਨਹੀਂ ਇੱਥੋਂ। ਫਿਰ ਇੱਕ ਪਿਆਰ ਬਣਾਈ ਰੱਖਦਾ, ਇੱਕ ਡਰ ਬਣਾਈ ਰੱਖਦਾ, ਫਿਰ ਉਹ ਕੰਮ ਕਰਾਈ ਜਾਂਦੇ ਆ। ਸਾਰਾ ਦਿਨ ਗੋਹਾ, 150-200 ਮੱਝ ਦਾ ਗੋਹਾ ਚੱਕਣਾ। ਹੁਣ ਇਹ ਬੱਚਾ ਮੰਦਬੁੱਧੀ ਆਏ ਵੀਰ, ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਇਹ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਆਪਣਿਆਂ ਤੋਂ ਵਿਛੜਿਆ ਹੋਊ। ਇਹਦੇ ਘਰ ਦੇ ਪਤਾ ਨਹੀਂ ਇਹਨੂੰ ਮਰਿਆ ਹੋਇਆ ਸਮਝਦੇ ਹੋਣਗੇ, ਪਤਾ ਨਹੀਂ ਉਹਨਾਂ ਨੇ ਪੁਲਿਸ ਰਿਪੋਰਟ ਕਰਾਈ ਹੋਊ, ਕਿੱਥੇ ਕਿੱਥੇ ਲੱਭਿਆ ਹੋਊ। ਉਹ ਮਾਂ ਇਹਦੀ ਵਿਚਾਰੀ ਕਿਵੇਂ ਤੜਫਦੀ ਹੋਊ ਆਪਦੇ ਪੁੱਤ ਲਈ। ਪਰ ਉਹਨਾਂ ਨੇ ਜਿਨ੍ਹਾਂ ਨੇ ਇਹਨੂੰ ਆਪਣੇ ਚੁੰਗਲ ਦੇ ਵਿੱਚ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ, ਉਹਨਾਂ ਲਈ ਇੱਕ 5 ਤੋਂ 10,000 ਰੁਪਏ ਤੇ ਜਿਹੜਾ ਉਹਨੇ ਨੌਕਰ ਰੱਖਣਾ ਸੀਗਾ, ਉਹਦੀ ਬਜਾਏ ਬੱਚੇ ਤੋਂ ਗੁਲਾਮੀ ਕਰਾ ਰਹੇ ਸੀ। ਇਹ ਗੁਲਾਮੀ ਦੀ ਪ੍ਰਥਾ ਪੰਜਾਬ ਦੇ ਵਿੱਚ ਇਹ ਹੁਣ ਨਹੀਂ ਵੀ ਕੱਲ੍ਹ ਪਰਸੋਂ ਸ਼ੁਰੂ ਹੋ ਗਈ ਆ। ਸਾਨੂੰ ਹੀ ਪਿਛਲੇ 9 ਸਾਲਾਂ ਤੋਂ ਤਾਂ ਅਸੀਂ ਬਹੁਤ ਸਾਰੀਆਂ ਵੀਡੀਓ ਪਾਈਆਂ, ਬਹੁਤ ਸਾਰੇ ਬੰਦੇ ਵੀ ਛਡਾਏ ਨੇ। ਬਾਪੂ ਗੋਪਾਲ ਸਿੰਘ ਵਰਗੇ, ਬਾਪੂ ਰਮੇਸ਼ ਚੰਦ ਸ਼ਰਮਾ ਜੀ ਵਰਗੇ, ਬਾਪੂ ਭਗਤ ਸਿੰਘ ਜੀ ਵਰਗੇ ਬੰਦੇ ਜਿਹੜੇ ਚੰਗੇ ਚੰਗੇ ਸਰਦਾਰਾਂ ਦੇ ਘਰਾਂ ਤੋਂ ਛਡਾਏ ਨੇ।
ਉਹ ਬੰਦ ਕਰ,
ਤੇ ਫਿਰ ਜਮਾਤੂ ਵਰਗੇ, ਬਿੱਛੂ ਵਰਗੇ ਚੰਗੇ ਚੰਗੇ ਧਨਾਢ ਸਰਦਾਰਾਂ ਦੇ ਘਰਾਂ ਤੋਂ ਛਡਾਏ ਨੇ।
ਉਹ ਬੰਦ ਕਰ,
ਫਿਰ ਗੁੱਜਰਾਂ ਦੇ ਬਾੜਿਆਂ ਦੇ ਵਿੱਚੋਂ ਛਡਾਏ ਨੇ ਦੀਪਕ, ਅਸ਼ੀਸ਼, ਮਨੋਜ ਤੇ ਅੱਜ ਆਹ ਪੋਲਟੀ। ਸੈਂਕੜੇ ਹੀ ਬੰਦੇ ਸਾਡੇ supneya da ghar ਵਿੱਚ ਰਹਿ ਰਹੇ ਨੇ। ਤੇ ਇਹਦਾ ਐਂਡ ਕੀ ਆ, ਇਹਦਾ ਅੰਤ ਕੀ ਆ, ਇਹ ਕਿਵੇਂ ਹੱਲ ਹੋਊ ਇਹ ਚੀਜ਼?
ਉਹ ਬੰਦ ਕਰ,
ਹੱਲ ਦੇਖੋ, ਗੁੱਜਰ ਭਾਈਚਾਰੇ ਨੂੰ ਵੀ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਆ ਵੀ ਭਰਾਵੋ, ਜੇ ਤੁਹਾਡੇ ਕੋਲੇ ਇੰਨੇ ਡੰਗਰ ਪਸ਼ੂ ਰੱਖੇ ਆ, 150-200 ਮੱਝ ਰੱਖਣੀ ਹੋਈ ਬਹੁਤ ਵੱਡੀ ਗੱਲ ਆ, ਤਾਂ ਫਿਰ ਤੁਸੀਂ 10,000 ਤੇ 12,000 ਤੇ ਇੱਕ ਬੰਦਾ ਨਹੀਂ ਰੱਖ ਸਕਦੇ?
ਉਹ ਬੰਦ ਕਰ।
ਕਿਉਂ ਇਹਨਾਂ ਦਾ ਖੂਨ ਚੂਸਦੇ ਆ? ਇੱਕ ਬਾੜੇ ਦੇ ਵਿੱਚ ਚਾਰ ਚਾਰ ਬੰਦੇ ਰੱਖੇ ਹੁੰਦੇ ਆ, ਫਿਰ ਕਿੰਨੀ ਵਾਰ ਫੜ ਲਏ, ਛਡਾ ਲਏ, ਹਜੇ ਵੀ ਨਹੀਂ ਆਉਂਦੇ, ਸਮਝ ਨਹੀਂ ਆਉਂਦੀ। ਉਹਨਾਂ ਦੇ ਬੁੱਢੀਆਂ ਦਾ ਕੀ ਆਵਾਜ਼ ਹੁੰਦੀ ਹੈ ਜਦੋਂ ਅਸੀਂ ਲੈ ਕੇ ਆਉਂਦੇ, ਲੈ ਜਾਓ, ਅਸੀਂ ਹੋਰ ਲੈ ਆਵਾਂਗੇ। ਹੁਣ ਵੀ ਇਹ ਬੰਦਾ ਜਿੱਥੋਂ ਛਡਾਇਆ ਗਿਆ, ਉਹਨਾਂ ਨੇ ਹੋਰ ਲੈ ਵੀ ਆਂਦਾ ਹੋਣਾ, ਕਿਉਂਕਿ ਸਟੇਸ਼ਨਾਂ ਦੇ ਉੱਪਰ ਦਲਾਲ ਬੈਠੇ ਨੇ। ਜਦੋਂ ਹੀ ਕੋਈ ਮੰਦਬੁੱਧੀ ਬੰਦਾ ਟ੍ਰੇਨ 'ਚੋਂ ਉਤਰਦਾ, ਉਹ ਆਉਂਦੇ ਸਾਰ ਹੀ ਉਹਨੂੰ ਪਕੜ ਲੈਂਦੇ ਨੇ ਤੇ 2000 ਦਾ, 5000 ਦਾ ਵੇਚ ਦਿੰਦੇ ਨੇ ਇਦਾਂ ਦੇ ਬੰਦਿਆਂ ਨੂੰ। ਹੁਣ ਇਹ ਸਿੱਧਾ ਪੱਧਰਾ ਬੰਦਾ, ਇਹ ਕਿਤੇ ਬਿਹਾਰ ਤੋਂ ਜਾਂ ਤਾਂ ਆਪਣੇ ਸਾਥੀਆਂ ਨਾਲ ਇੱਥੇ ਆਇਆ ਹੋਊ ਪੰਜਾਬ ਤੇ, ਜਾਂ ਇਹ ਕਿਤੇ ਉਧਰੋਂ ਟ੍ਰੇਨ ਟਰੂਨ ਚੜ੍ਹ ਗਿਆ, ਜਾਂ ਕਿਉਂਕਿ ਉੱਥੋਂ ਬਹੁਤ ਸਾਰੇ ਬੰਦੇ ਪੰਜਾਬ ਨੂੰ ਇਸ ਕਰਕੇ ਵੀ ਆ ਜਾਂਦੇ ਆ ਵੀ ਇੱਥੇ ਬੰਦਾ ਭੁੱਖਾ ਨਹੀਂ ਮਰਦਾ ਆ ਕੇ। ਉੱਥੇ ਰੋਟੀ ਵੱਲੋਂ ਵੀ ਔਖੇ, ਇੱਥੇ ਆ ਕੇ ਰੋਟੀ ਪਾਣੀ ਵੱਲੋਂ ਬੰਦਾ ਪੰਜਾਬ 'ਚ ਭੁੱਖਾ ਨਹੀਂ ਮਰਦਾ, ਅੰਨਦਾਤਾ ਕਹਾਉਂਦਾ ਪੰਜਾਬ ਦਾ ਇਹ। ਤੇ ਪਰ ਇਹ ਵੀਰ, ਧੰਨਵਾਦ ਆ ਇਹਨਾਂ ਵੀਰਾਂ ਦਾ, ਸ਼ਲਾਘਾ ਦੇ ਪਾਤਰ ਨੇ ਇਹ ਵੀਰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਨਹੀਂ ਤੇ ਇਹ ਵੀ ਲੰਘ ਜਾਂਦੇ ਉੱਥੋਂ ਦੀ। ਜਿੱਥੇ ਇਹਦੇ ਕੁੱਟ ਪੈ ਰਹੀ ਸੀ, ਇਹਨੂੰ ਉਹ ਗੁੱਜਰ ਮੁੰਸ਼ੀ ਖਾਨ ਕੁੱਟ ਰਿਹਾ ਸੀ ਤੇ ਇਹ ਵੀ ਨਿਕਲ ਜਾਂਦੇ ਕੋਲ ਦੀ। ਤੇ ਪਹਿਲਾਂ ਵੀ ਕਿੰਨੇ ਸਾਲ ਤੋਂ, 2 ਸਾਲ ਤੋਂ, 3 ਤੋਂ, ਪਤਾ ਨਹੀਂ ਕਿੰਨੇ ਟਾਈਮ ਤੋਂ ਇਹ ਟੌਰਚਰ ਸਹਿ ਹੀ ਰਿਹਾ ਸੀ, ਕੁੱਟ ਖਾ ਹੀ ਰਿਹਾ ਸੀ ਉਹਨਾਂ ਤੋਂ। ਇਹ ਤਾਂ ਹੁਣ ਤੁਹਾਨੂੰ ਦਿਖਦਾ ਸਾਫ ਸੁਥਰਾ, ਬਾਲ ਬੂਲ ਕੱਟੇ ਇਹਨਾਂ ਨੇ, ਵੀਰੇ ਹੁਣਾਂ ਨੇ ਬਾਲ ਕਟਾਏ ਆ।
ਇਹਨੂੰ ਨਵਾਇਆ ਜੀ, ਇਹਦੇ ਵਾਲ ਕਟਾਏ, ਇਹਨੂੰ ਪ੍ਰਸ਼ਾਦਾ ਛਕਾਇਆ, ਜੁੱਤੀ ਤੇ ਦਿੱਤੀ ਜੀ। ਇਹਦੇ ਬਹੁਤ ਜ਼ਖਮ ਬਹੁਤ ਆ ਜੀ ਪੈਰਾਂ ਤੇ ਇਹਦੇ, ਬਹੁਤ ਜ਼ਿਆਦਾ ਬੁਰਾ ਹਾਲ ਸੀ ਇਹਦਾ ਸਾਰਾ ਜੀ।
ਪੈਰ ਵੀ ਨੰਗੇ ਸੀਗੇ, ਪੈਰਾਂ ਤੇ ਹਜੇ ਵੀ ਜ਼ਖਮ ਹੈ।
ਕੁਰਸੀ ਤੇ ਬਿਠਾਇਓ ਜੀ ਇਹਨੂੰ ਵੀਰੇ, ਕੁਰਸੀ ਤੇ ਇੱਕ।
ਥੋੜਾ ਠੀਕ ਅੱਜ ਹੋਇਆ, ਪਹਿਲਾਂ ਨਹੀਂ।
ਤੁਸੀਂ ਬਹਿ ਜਾ ਬੇਟਾ, ਪੋਲਟੀ ਬਹਿ ਜਾ। ਤੁਸੀਂ ਦੇਖੋ ਜੀ, ਪਹਿਲਾਂ ਤਾਂ ਇਹਦੇ ਹੱਥ, ਇੱਕ ਮਿੰਟ ਬੇਟਾ, ਆਹ ਦੇਖੋ, ਆ ਗੋਹੇ ਦਾ ਰੰਗ ਹੱਥਾਂ ਨੂੰ ਚੜਿਆ ਪਿਆ, ਗੋਹੇ ਦਾ ਰੰਗ।
ਇੱਕ ਉਂਗਲ ਵੀ ਕੱਟੀ ਹੋਈ ਹੈ ਜੀ ਇੱਕ।
ਮੰਨ ਲਓ ਜਿਵੇਂ ਮਹਿੰਦੀ ਲਾਈ ਹੁੰਦੀ ਹੈ ਨਾ ਜੀ, ਐਦਾਂ ਹੋਏ ਪਏ ਆ ਹੱਥ ਇਹਦੇ।
ਆਹ ਦੇਖੋ, ਆਹ ਦੇਖੋ,
ਪੈਰ ਦੇਖੋ ਤੁਸੀਂ ਇਹਦੇ, ਦੇਖੋ ਕਿਵੇਂ ਕੱਟ ਵੱਜੇ ਹੋਏ ਆ। ਆਹ ਥੱਲਿਓਂ ਪੈਰ ਦੇਖੋ, ਲੈ
ਆਹ ਨਵਾਉਣ ਤੋਂ ਬਾਅਦ ਵੀ ਇਦਾਂ।
ਸਪਾਟ ਹੋਏ ਪਏ ਸਿੱਧੇ ਹੀ ਥੱਲਿਓਂ।
ਆਹ ਉਂਗਲ ਵੀ ਕੱਟੀ ਹੋਈ ਹੈ ਇੱਕ ਜੀ।
ਅੰਗੂਠਾ ਵੀ ਵੱਢਿਆ ਗਿਆ ਇੱਕ। ਦੇਖੋ, ਪਤਾ ਨਹੀਂ ਵਿਚਾਰੇ ਦੇ ਠੋਕਰ ਠਾਕਰ ਲੱਗੀ ਹੋਣੀ ਹੈ ਕੋਈ, ਉਹਨਾਂ ਨੇ ਕਿਹੜਾ ਸਾਫ਼ ਕਰਾਇਆ ਨਾ ਪੱਟੀ ਕਰਾਈ ਹੋਣੀ ਹੈ ਜਾਂ ਕੁਝ ਹੋਰ ਕਰਾਇਆ ਹੋਣਾ।
ਸਾਰੇ ਬਾਹਾਂ ਤੇ ਵੀ ਅੰਦਰ ਹੈ।
ਹੱਥਾਂ ਦੇ ਨਹੁੰ ਘਸ ਘਸ ਕੇ ਇਦਾਂ ਜਿਵੇਂ ਬਾਪੂ ਗੋਪਾਲ ਉਹਨਾਂ ਦੇ ਹੱਥ ਹੋ ਜਾਂਦੇ, ਐ ਹੋਏ ਪਏ ਐ, ਉਵੇਂ ਇਹਦੇ ਵੀ ਹੱਥ ਦੇਖੋ ਉਵੇਂ ਹੋ ਚੱਲੇ ਸੀ। ਹੁਣ ਇਹਦੀ ਸ਼ੇਪ ਹੀ, ਕਿਉਂਕਿ ਇਦਾਂ ਕਰ ਬੇਟਾ ਹੱਥ ਐਸੇ ਇਦਾਂ, ਕਿਉਂਕਿ ਇਦਾਂ ਗੋਹਾ ਚੱਕੀ ਜਾਣਾ ਸਾਰਾ ਦਿਨ, ਜਾਂ ਉਹ ਹੱਥ ਦੇ ਵਿੱਚ ਟੋਕਰਾ ਚੱਕਣਾ ਜਾਂ ਉਹ ਬਾਲਟੀ ਚੱਕਣੀ, ਕੂੜਾ, ਸਾਰਾ ਦਿਨ ਇੱਕੋ ਹੀ ਕੰਮ ਆ, ਹੋਰ ਤਾਂ ਕੋਈ ਕੰਮ ਹੀ ਨਹੀਂ।
ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਇਦਾਂ ਗੁਲਾਮੀ ਦੀ ਜ਼ਿੰਦਗੀ ਪੰਜਾਬ ਦੀ ਜਰਖੇਜ਼ ਧਰਤੀ ਤੇ ਬਤੀਤ ਕਰ ਰਹੀ ਆ। ਤੇ ਮੇਰੀ ਬੇਨਤੀ ਆ ਵੀ ਤੁਸੀਂ ਵੀ ਅਵੇਅਰ ਹੋਵੋ। ਆਹ ਦੇਖੋ ਕਿੱਦਾਂ ਸਕਿਨ ਅਪ ਬੰਨ੍ਹਦੇ ਵੀ ਹੋਣਗੇ ਇਹਨੂੰ ਲਾਜ਼ਮੀ।
ਆਹ ਦੇਖੋ ਜੀ, ਹਾਂਜੀ।
ਰਾਤ ਨੂੰ ਉਹ ਸੰਗਲੀ ਨਾਲ ਬੰਨ੍ਹ ਦਿੰਦੇ ਆ, ਕਿਉਂਕਿ ਉਹਦੀ ਰਾਖੀ ਕੌਣ ਕਰੇ? ਰਾਤ ਨੂੰ ਉੱਠ ਕੇ ਭੱਜ ਜਾਂਦਾ, ਫਿਰ ਕਿੱਥੋਂ ਲਿਆਉਂਦੇ ਆ? ਇਸ ਕਰਕੇ ਰਾਤ ਨੂੰ ਉਹ ਸੰਗਲੀ ਨਾਲ ਬੰਨ੍ਹ ਦਿੰਦੇ ਆ ਬਾੜੇ 'ਚ ਤੇ ਸਵੇਰੇ ਉਹ ਖੋਲ ਦਿੰਦੇ ਆ, ਸਾਰਾ ਦਿਨ ਕੰਮ ਕਰਾਉਂਦੇ ਨੇ। ਤੇ ਉਹਨਾਂ ਦੀ ਬੜੀਆਂ ਚਾਲਾਂ, ਉਹ ਕੀ ਕਰਦੇ ਆ, ਜਿਵੇਂ ਦੋ ਮੱਝਾਂ ਇਹਨੂੰ ਗਿਣਾਤੀਆਂ ਵੀ ਤੇਰੀਆਂ ਇਹ ਆ, ਕੱਟੀ ਤੇਰੀ ਆ, ਇਹ ਜਦੋਂ ਦੁੱਧ ਦੇਣ ਲੱਗ ਗਈ ਜੀ ਇਹਦੇ ਪੈਸੇ ਵੀ ਸਾਰੇ ਤੈਨੂੰ ਦਿਆ ਕਰਨੇ ਆ। ਉਹ ਕੱਟੀ ਸੂ ਪਈ ਮੱਝ ਬਣ ਗਈ ਤੇ ਇਹਨੂੰ ਕਹਿਤਾ ਵੀ ਤੇਰੀ ਆ। ਫਿਰ ਉਸ ਤੋਂ ਬਾਅਦ ਇੱਕ ਹੋਰ ਦੇਤੀ, ਲੈ ਵੀ ਆ ਵੀ ਤੇਰੀ ਆ। ਇਹਨੇ ਆਪਦੀ ਸਮਝ ਕੇ ਉਹਨੂੰ ਪਾਲਣਾ, ਨਿਭਾਉਣਾ, ਉਹਨੂੰ ਰੋਟੀ ਯਾਨੀ ਕਿ ਮੰਨ ਲਓ ਖਲ ਖੁਲ ਚਾਰਾ ਚੂਰਾ ਵੱਧ ਪਾਉਣਾ ਵੀ ਇਹ ਮੇਰੀ ਆ। ਦੁੱਧ ਵੀ ਉਹਨਾਂ ਨੇ ਪੀਣਾ, ਵੇਚਣਾ ਵੀ ਉਹਨਾਂ ਨੇ, ਹੈ ਵੀ ਉਹਨਾਂ ਦੀ ਆ। ਬਸ ਸਿਰਫ ਇਹਦੇ ਜਜ਼ਬਾਤਾਂ ਨਾਲ ਖੇਡਦੇ ਆ। ਐਦਾਂ ਸਾਡੇ ਕੋਲੇ ਕਿੰਨੇ ਹੀ ਬੰਦੇ ਆਏ ਨੇ ਜਿਹੜੇ ਅਸੀਂ ਛੁਡਾਏ ਨੇ ਇਹਨਾਂ ਦੇ ਬਾੜਿਆਂ ਦੇ ਵਿੱਚੋਂ। ਉਹਨਾਂ ਨੂੰ ਆਹੀ ਲਾਲਚ ਦਿੱਤਾ ਜਾਂਦਾ ਸੀ ਵੀ ਆਹ ਤੇਰੀਆਂ ਦੋ ਮੱਝਾਂ ਨੇ, ਆਹ ਤੇਰੀਆਂ ਚਾਰ ਮੱਝਾਂ ਨੇ, ਆਹ ਕਮਰਾ ਤੇਰਾ ਵਾ, ਆਹ ਹੁਣ ਇਹਦਾ ਵਿਆਹ ਹੋ ਗਿਆ ਆਪਦੇ ਭਰਾ ਦਾ, ਭਤੀਜੇ ਦਾ ਜਾਂ ਪੁੱਤ ਦਾ, ਤੇ ਨਾਲ ਉਹਨੂੰ ਕਹਿਣਾ ਹੁਣ ਤੇਰਾ ਵੀ ਪਾ ਦੇਣਾ ਕਮਰਾ, ਹੁਣ ਤੇਰਾ ਵੀ ਵਿਆਹ ਕਰ ਦੇਣਾ ਵਾ। ਇਸ ਤਰ੍ਹਾਂ ਦੇ ਜਜ਼ਬਾਤ ਇਹਨਾਂ ਦੇ ਵਿਚਾਰਿਆਂ ਦੇ ਰੋਲੇ ਜਾਂਦੇ ਆ, ਇਸ ਤਰ੍ਹਾਂ ਦੇ ਜਜ਼ਬਾਤਾਂ ਦੇ ਨਾਲ ਇਹਨਾਂ ਨਾਲ ਖੇਡਿਆ ਜਾਂਦਾ, ਤਾਂ ਇਹ ਇਦਾਂ ਹੀ ਬੁੜੇ ਹੋ ਜਾਂਦੇ ਆ ਉੱਥੇ। ਜਿਵੇਂ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਬਾਪੂ ਗੋਪਾਲ,
ਉਹਨਾਂ ਦੇ ਪਿੰਡ ਤੋਂ ਨੇੜੇ ਤੋਂ ਹੀ ਆਏ ਅਸੀਂ, ਸਾਡੇ ਨੇੜੇ ਹੀ ਆ ਪਿੰਡ ਜੀ, ਬਿਲਕੁਲ ਨੇੜੇ ਪਿੰਡ ਹੈ ਜੀ ਸਾਡੇ,
ਬਾਪੂ ਰਮੇਸ਼। ਅੱਛਾ, ਬਾਕਰਵਾਲ ਦੇ ਨੇੜੇ ਤੋਂ ਹੀ ਆ।
10 ਕਿਲੋਮੀਟਰ ਦੇ।
ਬਾਪੂ ਧਰਮਕੋਟ ਤੋਂ ਹੀ, ਮੋਗੇ ਜ਼ਿਲ੍ਹੇ ਤੋਂ ਹੀ ਬਾਪੂ ਗੋਪਾਲ ਨੂੰ ਛਡਾਇਆ ਸੀਗਾ ਬਾਕਰਵਾਲ ਪਿੰਡ ਤੋਂ,
10 ਕਿਲੋਮੀਟਰ ਤੋਂ ਆਏ ਜੀ। ਸਰ, ਉਹਨਾਂ ਦਾ ਬਹੁਤ ਬੁਰਾ ਹਾਲ ਆ ਹੁਣ, ਅਧਰੰਗ ਦਾ ਅਟੈਕ ਹੋ ਗਿਆ ਉਹਨਾਂ ਨੂੰ।
ਜਿਹੜਾ ਉਹ ਬੰਦਾ ਸੀ ਮੁਖਤਿਆਰ ਸਿੰਘ ਚੱਕੀ ਵਾਲਾ।
ਜਿਹੜਾ ਬੰਦਾ ਸੀ ਜਿਹਦੇ ਕੋਲ ਬਾਪੂ ਗੋਪਾਲ ਕੰਮ ਕਰਦਾ, ਚੱਕੀ ਵਾਲਾ, ਹਾਂਜੀ।
ਬਾਈ ਦੇਣੇ ਲੈਣੇ ਤਾਂ ਇੱਥੇ ਹੀ ਭਰਨੇ।
ਹਾਂ, ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਜੀ।
ਤੁਸੀਂ ਉਹ ਵੀਡੀਓ ਦੇਖੀ ਹੋਣੀ ਆ, ਅਸੀਂ ਉਹਦੇ ਚ ਕਿਹਾ ਸੀ ਤੁਹਾਡੇ ਤੇ ਕਿਰਪਾ ਕਰੇ, ਮੈਂ ਕਹਿੰਦਾ ਵੀ ਇਹਦਾ ਪਾਪ ਤੁਹਾਨੂੰ ਨਾ ਹੀ ਲੱਗੇ, ਚੰਗੀ ਗੱਲ ਆ, ਉਮਰ ਤੁਹਾਡੀ ਬਹੁਤ ਹੋ ਗਈ ਆ।
ਦੇਖੀ ਵੀਡੀਓ, ਹਾਂਜੀ।
ਤੇ ਇਹ ਬੰਦੇ ਨੂੰ ਕਰਦੇ ਬਾਬਾ ਤੈਨੂੰ ਭੋਗਣੀਆਂ ਨਾ ਪੈਣ, ਇਹ ਤੇਤੋਂ ਝੱਲ ਨਹੀਂ ਹੋਣੀਆਂ, ਤੇ ਹੁਣ ਉਹ ਭੋਗ ਰਿਹਾ।
ਚਾਹੀਦੀ ਭੋਗ ਹੀ ਜਾਂਦਾ ਜੀ, ਭੋਗ ਹੀ ਜਾਂਦਾ ਜੀ ਹੁਣ।
ਦੇਖ ਲਓ, ਇਹ ਬਾਈ ਦੇਣੇ ਲੈਣੇ ਇੱਥੇ ਪੂਰੇ ਕਰਨੇ ਆ।
ਹਾਂਜੀ
ਦੇਖੋ ਫਿਰ ਉਹ ਖੁਦ ਅੰਮ੍ਰਿਤਧਾਰੀ ਬੰਦਾ, ਦਮਾਲਾ ਸਜਾਇਆ ਹੋਇਆ, ਸ਼ਰਾਬ ਪੀ ਪੀ ਉਹਨੂੰ ਕੁੱਟ ਰਿਹਾ। ਉਹਦੀ ਹੁਣ ਜਦੋਂ ਸਾਨੂੰ ਵੀ ਪਤਾ ਲੱਗਿਆ, ਤੁਸੀਂ ਦੇਖਿਆ ਹੋਣਾ ਅਸੀਂ ਵੀਡੀਓ ਵੀ ਪਾਈ ਥੋੜੇ ਦਿਨ ਪਹਿਲਾਂ, ਘਰ ਵੀ ਵਿਕ ਗਿਆ ਹਨਾ, ਚੱਕੀ ਵੀ ਵਿਕ ਗਈ, ਜ਼ਮੀਨ ਵੀ ਸੀ ਮਾੜੀ ਮੋਟੀ ਉਹ ਵੀ ਵਿਕ ਗਈ, ਘਰ ਵਾਲੀ ਵੀ ਇਸ ਦੁਨੀਆ ਤੋਂ ਚਲੇ ਗਈ, ਦੋ ਬੇਟੇ ਹੋਏ ਉਹ ਵੀ ਚਲੇ ਗਏ, ਜਿਹੜੀ ਬੇਟੀ adopt ਕੀਤੀ ਸੀ ਉਹ ਵੀ ਬਾਲਗ ਹੋ ਕੇ ਉਹਨੂੰ ਛੱਡ ਕੇ ਚਲੇ ਗਈ।
ਹਾਂਜੀ ਹਾਂਜੀ ਭਾਈ ਹਾਂਜੀ।
ਮਤਲਬ ਹਜੇ ਵੀ ਲੋਕ ਸਮਝਦੇ ਨਹੀਂ। ਤੇ ਇਹਨਾਂ ਨਸੀਰੇ ਵਾਲਾ ਪਿੰਡ ਦੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ ਵਾ, ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਜਿਹੜਾ ਇਸ ਵਕਤ ਦੀ ਮਾਰ ਝੱਲ ਰਿਹਾ ਪਰਦੇਸੀ, ਕਿਸੇ ਮਾਂ ਦਾ ਪੁੱਤ ਗੱਭਰੂ ਹੋਇਆ ਬੈਠਾ। ਇਹ ਗੱਭਰੂ ਜਵਾਨ ਪੁੱਤ ਜਿਹੜਾ ਵਿਆਹੁਣ ਵਾਲਾ, ਸ਼ਾਇਦ ਵਿਆਹਿਆ ਹੀ ਹੋਵੇ, ਪਰ ਅੱਜ ਉਸ ਪਾਪੀਆਂ ਦੇ ਚੁੰਗਲ ਦੇ ਵਿੱਚੋਂ ਛਡਾਇਆ, ਜਿਨ੍ਹਾਂ ਨੇ ਪਤਾ ਨਹੀਂ ਇਹਨੂੰ ਵਿਚਾਰੇ ਨੂੰ ਉੱਥੇ ਹੀ ਬੁੜਾ ਕਰ ਦੇਣਾ ਸੀਗਾ। ਗੋਹਾ ਚਕਾ ਚਕਾ ਕੇ ਇਹਦੀ ਜ਼ਿੰਦਗੀ ਦੇ ਸਾਰੇ ਚਾਅ, ਲਾਡ, ਅਰਮਾਨ ਖਤਮ ਕਰ ਦੇਣੇ ਸੀ। ਤੇ ਹੁਣ ਅਗਲਾ ਸਫ਼ਰ ਜਿਹੜਾ ਇਹ ਬੱਚੇ ਦਾ, ਇਹ ਵੀਰ ਦਾ ਤੈਅ ਕਰਾਉਣਾ, ਉਹ ਆਪਾਂ ਕਰਾਉਣਾ ਸਾਰਿਆਂ ਨੇ ਰਲ ਕੇ, ਵੀਡੀਓ ਨੂੰ ਸ਼ੇਅਰ ਕਰਕੇ, ਕਿਉਂਕਿ ਇਸ ਵੀਰ ਦਾ, ਵੀਰੇ ਖੜਾ ਹੋ, ਇਸ ਵੀਰ ਦਾ ਘਰ ਲੱਭਣ ਲਈ ਤੁਸੀਂ ਸਾਰੇ ਇਸ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹਦੇ ਘਰ ਤੱਕਰ। ਨਹੀਂ, ਆਪਾਂ ਉਹ ਨਿਸ਼ਾਨ ਨਿਸ਼ੂਨ ਹੀ ਦੇਖਦੇ ਸੀ ਵੀ ਕੋਈ
ਨਹੀਂ, ਹੈ ਨਹੀਂ ਸੀ ਸਰ, ਉਹਦਾ ਬਸ ਕੱਟ ਵੱਟ ਦੇ ਨਿਸ਼ਾਨ ਆ, ਕੋਈ ਉੱਦਾਂ ਨਹੀਂ ਹੈਗਾ ਸੀ ਇਹਦੇ।
ਖਾਜ ਪਈ ਪਈ ਹੈ ਵਿਚਾਰੇ ਦੇ, ਫੈਂਸੀਆਂ ਹੀ ਫੈਂਸੀਆਂ ਹੋਈਆਂ ਪਈਆਂ ਸਰੀਰ ਤੇ, ਹਨਾ?
ਪਰ ਗਰਮੀ ਸਾਰੀ ਦਿਹਾੜੀ ਤੁਰੇ ਫਿਰਨਾ ਜੀ।
ਤੇ
ਮੱਥੇ ਤੇ ਇੰਨਾ ਕੁ ਨਿਸ਼ਾਨ ਹੈ ਜੀ।
ਹਾਂ, ਕੱਟ ਦਾ ਨਿਸ਼ਾਨ ਪੁਰਾਣਾ ਕੋਈ ਛੋਟੇ ਹੁੰਦੇ ਦਾ ਹੈਗਾ ਜੀ, ਟਾਂਕੇ ਲੱਗੇ ਹੋਏ ਆ ਚਾਰ। ਤੇ
ਅਸੀਂ ਤਾਂ ਤੁਹਾਡੀਆਂ ਵੀਡੀਓ ਦੇਖ ਕੇ ਹੀ ਅਵੇਅਰ ਹੋਏ ਆ ਜੀ।
ਬਾਕੀ ਸ਼ੁਕਰੀਆ ਬਾਈ।
ਸਾਨੂੰ ਆਪਦਾ ਕੰਮ ਛੱਡ ਕੇ ਵੀ ਅਸੀਂ ਸਾਨੂੰ ਕੁਝ ਵੀ ਕਰਨਾ ਪੈਂਦਾ ਸੀ, ਤੁਹਾਨੂੰ ਮਿਲਣਾ ਹੀ ਸੀ।
ਇਹ ਵੀਰ ਉਹਨਾਂ ਨੇ ਕੱਲ ਦਾ ਛਡਾਇਆ ਹੋਇਆ ਤੇ ਉਹਨਾਂ ਦੀ ਵੀਡੀਓ ਅਸੀਂ ਅਟੈਚ ਕੀਤੀ, ਤੁਸੀਂ ਦੇਖੀ ਆ ਵੀ ਕਿੱਦਾਂ ਉਹਨਾਂ ਨਾਲ ਜਿੱਦੋ ਜਹਿਦ ਕਰੀ ਇਹਨਾਂ ਨੇ, ਤੇ ਉਹਨਾਂ ਨੇ ਆਪਣੀਆਂ ਮੰਨ ਲਓ ਲੇਡੀਜ਼ ਨੂੰ ਅੱਗੇ ਕਰਤਾ, ਆਪ ਬੰਦੇ ਗਾਇਬ ਹੋ ਗਏ।
ਆਪ ਭੱਜ ਗਏ ਜੀ ਉਹ।
ਉਹਨਾਂ ਨੂੰ ਪਤਾ ਸੀ ਵੀ ਹੁਣ ਕੁੱਟ ਪਊਗੀ। ਉਹ ਵੀ ਐਡੇ ਢੀਠ ਆ, ਕਿੰਨੇ ਹੀ ਬੰਦੇ ਛਡਾ ਲਏ ਇਦਾਂ ਹੀ ਇਹਨਾਂ ਬੰਦਿਆਂ ਤੋਂ, ਫਿਰ ਉਹ ਨਵੇਂ ਬੰਦੇ ਹੋਰ ਲੈ ਆਉਂਦੇ ਆ। ਆਹ ਛਡਾ ਲਿਆਂਦਾ, ਹੁਣ ਇੱਕ ਅੱਧਾ ਬੰਦਾ ਉਹਨਾਂ ਨੇ ਹੋਰ ਪੰਜਾਂ ਚੌਂ ਦਿਨਾਂ 'ਚ ਲੱਭ ਲੈਣਾ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕੋਈ ਪੁਲਿਸ ਕੇਸ ਨਹੀਂ ਹੁੰਦਾ, ਕੋਈ ਪਰਚਾ ਨਹੀਂ ਦਰਜ ਹੁੰਦਾ। ਹੁਣ ਇਹਦਾ ਜਦੋਂ ਘਰ ਲੱਭਾਂਗੇ ਆਪਾਂ, ਇਹਦੇ ਘਰ ਦੇ ਆਉਣਗੇ, ਉਹ ਆ ਕੇ ਦੱਸਣਗੇ ਵੀ ਸਾਡਾ ਬੱਚਾ 5 ਸਾਲ ਪਹਿਲਾਂ ਜਦੋਂ ਛੋਟਾ ਜਿਹਾ ਸੀ ਉਦੋਂ ਗੁੰਮ ਗਿਆ ਸੀ। ਤੇ ਅਸੀਂ ਥਾਣੇ ਜਾਵਾਂਗੇ ਉੱਥੇ ਧਰਮਕੋਟ ਕ੍ਰਿਸ਼ਨਪੁਰਾ ਚੌਂਕੀ 'ਚ ਵੀ ਆਹ ਬੰਦਾ ਫਲਾਨੇ ਪਿੰਡ ਤੋਂ ਗੁੱਜਰਾਂ ਤੋਂ ਛਡਾਇਆ ਸੀਗਾ ਜੀ, ਵੀ ਇਹ ਅੱਜ ਤੋਂ 5 ਸਾਲ ਪਹਿਲਾਂ ਆਪਦੇ ਪਿੰਡੋਂ ਗੁੰਮ ਗਿਆ ਸੀ, ਵੀ ਘਰ ਦੇ ਕਹਿੰਦੇ ਉੱਥੋਂ ਕਿਡਨੈਪ ਕਰਕੇ ਲੈ ਕੇ ਆਏ ਆ ਗੁੱਜਰ। ਕੀ ਉਹਨਾਂ ਦੇ ਕਿਡਨੈਪਿੰਗ ਦਾ ਪਰਚਾ ਨਹੀਂ ਦਰਜ ਹੋਣਾ ਚਾਹੀਦਾ? ਨਹੀਂ ਕਰਦੇ। ਅੱਗੇ ਅਸੀਂ ਕਿੰਨੇ ਕੇਸ ਇਦਾਂ ਦੇ ਜਿਹੜੇ ਛੁਡਾ ਕੇ ਲਿਆਂਦੇ ਹੋਏ, ਉਹਨਾਂ ਦੀ ਜਦੋਂ ਫੈਮਿਲੀ ਲੱਭ ਜਾਂਦੀ ਆ, ਅਸੀਂ ਉਹਨਾਂ ਤੋਂ ਪੁਲਿਸ ਕੰਪਲੇਂਟ ਕਰਾਉਂਦੇ ਆ, ਤਾਂ ਉਹਨਾਂ ਦੇ ਘਰਦਿਆਂ ਤੇ ਕੋਈ FIR ਨਹੀਂ ਦਰਜ ਹੁੰਦੀ, ਕਿਉਂਕਿ ਇਸ ਜਿਹੜਾ ਗੁੱਜਰ ਭਾਈਚਾਰਾ ਵਾ, ਇਹਨਾਂ ਦੀ ਨਾ ਮੈਜੋਰਟੀ ਆ, ਇਹਨਾਂ ਦੀਆਂ ਵੋਟਾਂ ਵਾ, ਤੇ ਇਹਨਾਂ ਨੇ ਇੱਕ ਥਾਂ ਤੇ ਇਕੱਠੀ ਵੋਟ ਪਾਉਣੀ ਹੈ ਸਾਰੀ, ਜਿਹੜੀ ਪਾਰਟੀ ਨੂੰ, ਜਿਹੜੇ ਵੀ ਲੀਡਰ ਨੂੰ ਪਾਉਣੀ ਹੈ। ਤੇ ਇਹ ਉਹਨੂੰ ਫੋਨ ਕਰਦੇ ਨੇ, ਉਹ ਥਾਣੇ ਫੋਨ ਆਉਂਦਾ, ਸਾਰਾ ਕੁਝ ਚੁੱਪ ਕਰ ਜਾਂਦੇ ਨੇ। ਇਹਨਾਂ ਵਾਸਤੇ ਫੋਨ ਕਿਹਨੇ ਕਰਨਾ? ਇਹਨਾਂ ਦੀ ਕੋਈ ਯੂਨੀਅਨ ਨਹੀਂ, ਇਹਨਾਂ ਦੀ ਕੋਈ ਮੈਜੋਰਟੀ ਨਹੀਂ, ਕੋਈ ਵੋਟ ਨਹੀਂ। ਇਸ ਕਰਕੇ ਇਹਨਾਂ ਦੇ ਹੱਕ ਮਾਰੇ ਜਾ ਰਹੇ ਨੇ। ਪਰ ਅੱਜ ਪੋਲਟੀ ਦਾ ਘਰ ਲੱਭਣ ਲਈ ਜ਼ਰੂਰ ਤੁਸੀਂ ਮਦਦ ਕਰਿਓ ਤਾਂ ਜੋ ਇਹ ਵੀਰ ਆਪਣੇ ਮਾਂ-ਪਿਓ ਤੱਕ ਪਹੁੰਚ ਜਾਵੇ। ਇਹ ਵੀਰ ਦਾ ਚਿਹਰਾ ਤੁਸੀਂ ਧਿਆਨ ਨਾਲ ਦੇਖ ਲਓ। ਸਾਲ ਦੀ ਉਮਰ ਦਾ ਇਹ ਨੌਜਵਾਨ ਆਪਣਿਆਂ ਦੇ ਕੋਲੇ ਜਾਣਾ ਚਾਹੁੰਦਾ। Waheguru ਜੀ ਕਾ ਖਾਲਸਾ, waheguru ਜੀ।